ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਪੰਜਾਬ ਦੀਆਂ ਲੋਕ ਸਭਾ ਦੀਆਂ ਉਹਨਾਂ 13 ਸੀਟਾਂ ਦੇ ਵਿੱਚੋਂ ਜਿੱਥੇ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਲੀਡਰ ਚੋਣ ਮੈਦਾਨ ਦੇ ਵਿੱਚ ਨੇ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਬੇਟਾ ਇਮਾਨ ਸਿੰਘ ਮਾਨ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਭਾਈ ਅੰਮ੍ਰਿਤਪਾਲ ਸਿੰਘ, ਇਹ ਜਿਹੜੇ ਵੱਡੇ ਚਿਹਰੇ ਨੇ, ਕਿਹੜੀ ਕਿਹੜੀ ਸੀਟ ਤੋਂ ਚੋਣ ਲੜ ਰਹੇ ਨੇ ਤੇ ਇਹਨਾਂ ਦੇ ਹਾਲਾਤ ਕੀ ਨੇ, ਕੀ ਸਥਿਤੀ ਬਣੀ ਹੋਈ ਹੈ ਇਹਨਾਂ ਦੀਆਂ ਸੀਟਾਂ ਦੇ ਉੱਤੇ, ਇਹਨਾਂ ਦੇ ਵਿੱਚੋਂ ਕੌਣ-ਕੌਣ ਜਿੱਤ ਦੇ ਵੱਲ ਨੂੰ ਨਜ਼ਰ ਆ ਰਿਹਾ ਹੈ, ਇਸ ਨੂੰ ਲੈ ਕੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਜੀ ਹਾਂ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਦਿਲ ਦੀ ਗਹਿਰਾਈਆਂ ਚੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਖਾਨਪੁਰ ਸਾਹਿਬ, ਜਿਹੜੀਆਂ ਪੰਥਕ ਚਿਹਰਿਆਂ ਦਾ ਮੈਂ ਜ਼ਿਕਰ ਕੀਤਾ, ਉਸ ਦੇ ਵਿੱਚ ਆਪਾਂ ਸ਼ੁਰੂਆਤ ਕਰਦੇ ਹਾਂ ਜਸਕਰਨ ਸਿੰਘ ਭਾਈ ਕਾਹਨ ਸਿੰਘ ਵਾਲਾ ਤੋਂ। ਕਿਹੜੀ ਪਾਰਟੀ ਤੋਂ ਚੋਣ ਲੜ ਰਹੇ ਨੇ ਤੇ ਕਿੱਥੋਂ ਚੋਣ ਲੜ ਰਹੇ ਨੇ ਤੇ ਉਹਨਾਂ ਦੀ ਸਥਿਤੀ ਕੀ ਨਜ਼ਰ ਆ ਰਹੀ ਹੈ ਤੁਹਾਨੂੰ?
ਚੱਠਾ ਸਾਹਿਬ, ਤੁਸੀਂ ਗੱਲ ਕੀਤੀ ਹੈ ਪੰਥਕ ਚਿਹਰਿਆਂ ਦੀ। ਪੰਥਕ ਚਿਹਰੇ ਤਾਂ ਸ਼੍ਰੋਮਣੀ akalidal ਵੀ ਸਾਰੇ ਚਿਹਰਿਆਂ ਨੂੰ ਪੰਥਕ ਚਿਹਰੇ ਕਹਿੰਦਾ ਹੈ ਤੇ ਉਹਨਾਂ ਨੇ ਵੀ ਆਪਣੀਆਂ ਸਾਰੀਆਂ ਸੀਟਾਂ ਦੇ ਉੱਤੋਂ ਬੰਦੇ ਖੜੇ ਕੀਤੇ। ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਇਹਨਾਂ 4 ਕੈਂਡੀਡੇਟਾਂ ਦੀ, ਇਹ ਗਰਮ ਖਿਆਲੀਏ ਜਾਂ ਖਾਲਿਸਤਾਨੀ ਪੱਖੀ ਜੇ ਵੀ ਕਹਿ ਲਈਏ ਤਾਂ ਵੀ ਇਹਦੇ ਵਿੱਚ ਕੋਈ ਦੋ ਗੱਲੀ ਨਹੀਂ ਹੋਊਗੀ, ਕਿਉਂਕਿ ਇਹ ਸਾਰੇ ਹੀ ਚਾਰੇ ਕੈਂਡੀਡੇਟ ਨੇ ਜਿਹੜੇ ਨੌਜਵਾਨਾਂ ਦੇ, ਗਰਮਦਲੀਆਂ ਦੇ ਜਾਂ ਵੱਖਰੀ ਸਟੇਟ ਦੀ ਵੱਧ ਅਧਿਕਾਰਾਂ ਦੀ ਗੱਲ ਕਰਦੇ। ਆਪਾਂ ਗੱਲ ਕਰਾਂਗੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ ਕਿ ਫਿਰੋਜ਼ਪੁਰ ਤੋਂ ਕੈਂਡੀਡੇਟ ਨੇ। ਇਹ ਪਹਿਲਾਂ ਮਾਨ ਸਿਮਰਨਜੀਤ ਸਿੰਘ ਮਾਨ ਦੇ ਬਹੁਤ ਹੀ ਨਜ਼ਦੀਕੀ ਸਾਥੀ ਰਹੇ ਤੇ ਪਿੱਛੇ ਕਿਸਾਨ ਮੋਰਚਾ ਜਿਹੜਾ ਦਿੱਲੀ ਦੀ ਬਰੂਹਾਂ ਤੇ ਲੱਗਿਆ ਸੀ, ਉੱਥੇ ਵੀ ਇਹਨਾਂ ਨੇ ਕਾਫੀ ਕੰਮ ਕੀਤਾ। ਬੜੀ ਦੇਰ ਉੱਥੇ ਮੋਰਚੇ 'ਚ ਜਾ ਕੇ ਕਿਸਾਨਾਂ ਦੇ ਨਾਲ ਖੜ੍ਹ ਕੇ ਕਿਸਾਨੀ ਹੱਕਾਂ ਦੀ ਅਗਵਾਈ ਕੀਤੀ ਤੇ ਉਹਨਾਂ ਨੇ ਹੁਣ ਆਪਣਾ ਸ਼੍ਰੋਮਣੀ akalidal ਵੱਖਰਾ ਬਣਾਇਆ, ਫਤਿਹ ਅਕਾਲੀ, ਸ਼੍ਰੋਮਣੀ akalidal ਫਤਿਹ। ਜਿਵੇਂ ਸ਼੍ਰੋਮਣੀ akalidal ਬਾਦਲ, ਸ਼੍ਰੋਮਣੀ akalidal ਮਾਨ, ਸ਼੍ਰੋਮਣੀ akalidal Dhindsa, ਤਾਂ ਹਰ ਇੱਕ ਨਾਮ ਹੈ। ਤਕਰੀਬਨ ਅੱਜ ਦੀ ਡੇਟ ਦੇ ਵਿੱਚ ਹਿੰਦੁਸਤਾਨ ਦੇ ਵਿੱਚ 23-24 akalidal ਬਣੇ ਹੋਏ, ਜਿਹੜੇ ਕਿ ਅਲੱਗ-ਅਲੱਗ ਨਾਮਾਂ ਦੇ। ਤੇ ਹੁਣ ਇਹ ਫਤਿਹ akalidal ਵੱਲੋਂ ਨੇ ਤੇ ਇੰਡੀਪੈਂਡੈਂਟ ਹੀ ਸਮਝੋ, ਇੰਡੀਪੈਂਡੈਂਟ ਸਮਝੋ, ਕਿਉਂਕਿ ਮੇਰੇ ਖਿਆਲ ਦਲ ਜੇ ਰਜਿਸਟਰਡ ਮੈਂ ਕਹਿ ਸਕਦਾ ਸ਼ਾਇਦ ਹੋਵੇ, ਪਰ ਲੋਕਾਂ ਦੇ ਵਿੱਚ ਇਹਨਾਂ ਦਾ ਗਰਮ ਦਲੀਏ ਨੌਜਵਾਨਾਂ ਵਿੱਚ ਅਸਰ ਚੰਗਾ ਹੈ। ਲੇਕਿਨ ਕਈ ਕੈਂਡੀਡੇਟ akalidal ਵੱਲੋਂ, congress ਵੱਲੋਂ ਜਾਂ ਦੂਜੇ ਸਿੱਖ ਚਿਹਰੇ ਆਉਣ ਕਰਕੇ ਉਹ ਡਿਵਾਈਡ ਹੋ ਜਾਂਦੇ।
ਸਿੱਖ ਸੋਚ ਵਾਲੇ ਲੋਕ ਬਹੁਤ ਘੱਟ ਹੁੰਦੇ ਨੇ। ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ, ਵਿਰਲੇ ਹੀ ਲੋਕ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਐਜੀਟੇਸ਼ਨ, ਇਸ ਤਰ੍ਹਾਂ ਦੀ ਵੱਖਰੀ ਸਟੇਟ ਜਾਂ ਗਰਮ ਦਲੀਆਂ ਦੇ ਨਾਲ ਰਲਦੇ ਨੇ। ਪਰ ਉਹਨਾਂ ਨੂੰ ਔਕੜਾਂ ਵੀ ਬਹੁਤ ਆਉਂਦੀਆਂ ਨੇ, ਬੜੀਆਂ ਔਕੜਾਂ ਸਰਦੇ ਨੇ, ਪਰ ਹੱਠ ਨਹੀਂ ਉਹ ਆਪਣਾ ਛੱਡਦੇ, ਫਿਰ ਵੀ ਉਹ ਆਪਣੇ ਮਾਰਗ ਦੇ ਉੱਤੇ ਸਟੈਪ ਬਾਈ ਸਟੈਪ ਚੱਲਦੇ ਰਹਿੰਦੇ ਨੇ। ਇਹ ਫਿਰੋਜ਼ਪੁਰ ਤੋਂ ਖੜ੍ਹੇ ਨੇ। ਫਿਰੋਜ਼ਪੁਰ ਦੇ ਵਿੱਚ ਟੱਕਰ ਉੱਥੇ ਸ਼੍ਰੋਮਣੀ akalidal, bjp ਵੀ ਨਹੀਂ ਕਹਿ ਸਕਦੇ, akalidal, congress ਤੇ ਮਾਨ ਆਮ ਪਾਰਟੀ ਦੀ ਟੱਕਰ। ਪਰ ਉਸ ਦੇ ਵਿੱਚ ਇਹਨਾਂ ਦਾ ਜਿਹੜਾ ਸਥਾਨ ਆਪਾਂ ਸਰਵੇ ਨਾਲ ਕੀਤਾ, ਉਹ ਤੀਜੇ ਚੌਥੇ ਨੰਬਰ ਦੇ ਉੱਤੇ ਆ। ਇਹ ਦੇਖਣਾ ਹੈ ਕਿ ਇਹਦੀ ਕਮੀ ਨੂੰ ਇਹ ਕਿਵੇਂ ਦੂਰ ਕਰਨਗੇ, ਕਿ ਦਿਨ ਵੀ ਹੁਣ 15 ਰਹਿ ਗਏ ਨੇ ਸਾਰੇ। ਕੱਲ੍ਹ ਤੋਂ ਬਾਅਦ ਪੜਤਾਲ ਹੋ ਜਾਊਗੀ, ਪਰਸੋਂ ਤੱਕ ਪੇਪਰ ਵਾਪਸ ਹੋ ਜਾਣਗੇ, ਜਿਨ੍ਹਾਂ ਨੇ ਪੇਪਰ ਵਾਪਸ ਲੈਣੇ ਨੇ ਜਾਂ ਜਿਹੜੇ ਫਿਰ ਪਿੱਛੋਂ ਦਾ ਵੀ ਜਿਵੇਂ ਝਾੜਨਾ ਲਾ ਕੇ ਉਹੀ ਦਾਣੇ ਰਹਿੰਦੇ ਨੇ ਜਿਹੜੇ ਕਿ ਸਹੀ ਹੁੰਦੇ ਨੇ, ਬਾਕੀ ਝੜ ਜਾਂਦੇ ਨੇ। ਕਈ ਲੋਕ ਤਾਂ ਸਿਰਫ ਪੈਸੇ ਲੈਣ ਦੇ ਮਾਰੇ ਖੜ੍ਹਦੇ ਹੁੰਦੇ ਕਿ ਮੈਨੂੰ ਬਿਠਾਉਣ ਵਾਲਾ ਪੈਸੇ ਦਊਗਾ ਜਾਂ 4 ਦਿਨ ਮੇਰੇ ਨਾਲ ਗਨਮੈਨ ਫਿਰਨਗੇ। ਮੈਂ ਕੱਲ੍ਹ ਇੱਕ ਰਾਜਪੁਰੇ 'ਚ ਦੇਖਿਆ, ਇੱਕ ਕੈਂਡੀਡੇਟ ਦਾ ਖੜ੍ਹਿਆ, ਆਜ਼ਾਦ ਖੜ੍ਹਿਆ, ਮੇਰੇ ਖਿਆਲ 25-26 ਸਾਲ ਦੀ ਉਮਰ ਹੋਊ, ਉਹਦੇ ਨਾਲ 2 ਗਨਮੈਨ, ਤੇ ਇੱਕ ਦੁਕਾਨ ਦੇ ਵਿੱਚ ਪਰਚਾ ਜਿਹਾ ਲੈ ਕੇ ਵੜਿਆ। ਉਹ ਦੁਕਾਨ ਵਾਲਾ ਕਹਿੰਦਾ ਵੀ ਨਹੀਂ, ਮੈਂ ਨਹੀਂ ਤੇਰਾ ਸਮਾਨ ਖਰੀਦਣਾ। ਉਹ ਕਹਿੰਦਾ ਨਹੀਂ, ਮੈਂ ਸਮਾਨ ਨਹੀਂ ਵੇਚਣ ਆਇਆ, ਮੈਂ ਤਾਂ ਕੈਂਡੀਡੇਟ ਆ, ਆਹ ਮੇਰਾ ਪਰਚਾ ਲਿਓ, ਮੈਨੂੰ ਕੈਂਡੀਡੇਟ। ਉਹਦੇ ਜਾਣ ਤੋਂ ਬਾਅਦ ਜਿਹੜੇ ਉੱਥੇ ਬੰਦੇ ਬੈਠੇ ਸੀ ਉਹ ਬੜੇ ਹੱਸੇ, ਕਹਿੰਦੇ ਦੱਸੋ ਇਹਨੂੰ ਘਰ ਦੇ ਬੰਦੇ ਨਹੀਂ ਵੋਟ ਪਾਉਂਦੇ, ਇਹ ਲੋਕਾਂ ਨੂੰ ਕਰਦਾ। ਉਹ ਇਹ ਹੈ ਕਿ ਮੈਨੂੰ 2 ਗਨਮੈਨ ਮਿਲੇ। ਆਪਾਂ ਹੀ ਪਿੱਛੇ ਦੇਖਿਆ ਕਈ ਲੋਕ ਗਨਮੈਨ ਨਾਲ ਖੜ੍ਹ ਕੇ ਫੋਟੋਆਂ, ਕਮਾਂਡੋ ਦੇ ਨਾਲ ਫੋਟੋ ਖਿਚਾਉਂਦੇ ਸੀ, ਅੱਜ ਪਤਾ ਨਹੀਂ ਕਿੱਥੇ ਨੇ ਉਹ ਕਿੱਥੇ ਨਹੀਂ। ਇਸ ਤਰ੍ਹਾਂ ਹੀ ਸਮੇਂ ਦੀ ਗੱਲ ਹੁੰਦੀ ਹੈ, ਹਰ ਬੰਦਾ ਆਪਣੀ ਇੱਜ਼ਤ, ਆਪਣੀ ਟੌਰ, ਆਪਣਾ ਰੁਤਬਾ ਬਣਾਉਣ ਲਈ, ਪਰ ਇਹਦੇ ਵਿੱਚ ਨਿਕਲਣਾ ਨਿਕਲਾਉਣਾ ਕੁਛ ਨਹੀਂ। ਦੂਜੇ ਨੰਬਰ ਦੇ ਉੱਤੇ ਸਰਦਾਰ ਇਮਾਨ ਸਿੰਘ ਮਾਨ, ਜਿਹੜੇ ਕਿ ਸਿਮਰਨ ਸਿੰਘ ਮਾਨ ਦੇ ਪੁੱਤਰ ਨੇ। akalidal ਅਸਲੀ ਜੇ ਸਮਝੇ ਤਾਂ ਇਹਨਾਂ ਦੇ akalidal ਹੈ, ਸਿੰਘ ਮਾਨ ਵਾਲਾ akalidal, ਇਹ ਉਹਨਾਂ ਦੇ ਬੇਟੇ ਨੇ। ਇਹ amritsar ਸਾਹਿਬ ਤੇ ਪਹਿਲਾਂ ਵੀ ਇਲੈਕਸ਼ਨ ਇਹਨਾਂ ਨੇ ਲੜੀ, ਹਾਰ ਗਏ ਸੀ, ਪਰ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬੈਠੇ। ਸਾਨੂੰ ਕੋਈ ਸਿੱਕਵਾ ਸਿੱਕ ਲੱਗ ਜਾਏ ਵੀ ਮੈਂ ਇਲੈਕਸ਼ਨ ਲੜਨੀ ਲੜਨੀ ਜਿੱਤਣਾ, ਉਹ ਹਾਰ ਜਿੱਤ ਬਣੀ ਹੋਈ। ਜਿੱਦਾਂ ਕਿੰਗ ਬਰੂਸ ਫੋਇਡਰ ਦੀ ਕਹਾਣੀ ਪੜ੍ਹਦੇ ਹਾਂ, ਉਹ ਇੱਕ ਮੱਕੜੀ ਕਿੰਨੀ ਵਾਰ ਚੜ੍ਹਦੀ ਹੈ ਫਿਰ ਗਿਰ ਜਾਂਦੀ ਹੈ, ਚੜ੍ਹਦੀ ਹੈ ਫਿਰ ਗਿਰ ਜਾਂਦੀ ਹੈ। ਇਸੇ ਤਰ੍ਹਾਂ ਇੱਕ ਬਾਦਸ਼ਾਹ ਹਾਰ ਜਾਂਦਾ ਸੀ, ਹਾਰ ਜਾਂਦਾ। ਜਦੋਂ ਦੇਖਿਆ ਉਹ ਕਹਾਣੀ ਵੀ ਇਹ ਮੱਕੜੀ ਮੇਰੇ ਨਾਲੋਂ ਕਿੰਨੀ ਚੰਗੀ, ਕਿੰਨੀ ਵਾਰ ਗਿਰੀ ਹੈ, ਮੈਂ ਤਾਂ 3-4 ਵਾਰ ਹੀ ਹਾਰਿਆ, ਤੇ 20 ਵਾਰ ਉੱਪਰ ਚੜ੍ਹੀ, 20 ਵਾਰ ਗਿਰੀ ਹੈ, ਅਖੀਰ 21 ਵਾਰ ਪਹੁੰਚ ਗਈ। ਸ਼ਾਇਦ ਇਹਨਾਂ ਦਾ ਨੁਸਖਾ ਇਹੀ ਹੋਵੇ, ਕਿਉਂ ਹਾਰ ਜਿੱਤ ਜਿਹੜਾ ਬਣੇ ਹੋਏ ਨੇ, ਰਿਸਕ ਲੈਣਾ ਵੀ ਬਹੁਤ ਜ਼ਰੂਰੀ। ਇਹਨਾਂ ਦਾ ਵੀ ਉੱਥੇ ਜਿਹੜਾ ਆ ਰਿਹਾ ਸੀ।
ਇਹਨਾਂ ਦਾ ਅੰਮ੍ਰਿਤ ਲੋਕਾਂ ਦਾ ਜਿਹੜਾ ਆਪਾਂ ਦੇ ਵਿੱਚ ਹੈ। ਹੁਣ ਤੀਜਾ ਜਿਹੜੇ ਹੈੱਡ ਨੇ ਇਹ ਸ਼੍ਰੋਮਣੀ akalidal ਮਾਨ ਦੇ, ਗਰਮ ਦਲੀਏ ਨੇ, ਮੈਂਬਰ ਪਾਰਲੀਮੈਂਟ ਵੀ ਉਹ ਸਭ ਤੋਂ ਪਹਿਲੀ ਵਾਰ ਜੇਲ੍ਹ ਦੇ ਵਿੱਚ ਜਿੱਤੇ ਸਨ ਤੇ ਇਹਨਾਂ ਦੀ ਪਾਰਟੀ ਦੇ ਵੀ 7-8 ਬੰਦੇ ਪਾਰਲੀਮੈਂਟ ਵਿੱਚ ਗਏ ਸਨ, ਪਰ ਇਹ ਉਸ ਟਾਈਮ ਸ੍ਰੀ ਸਾਹਿਬ ਦਾ ਮਸਲਾ ਲੈ ਕੇ ਪਾਰਲੀਮੈਂਟ ਵਿੱਚ ਸਹੁੰ ਨਹੀਂ ਸੀ ਚੁੱਕੀ। ਉਸ ਤੋਂ ਬਾਅਦ ਤਾਂ ਹੁਣ ਸਹੁੰ ਵੀ ਚੁੱਕ ਲਈਏ, ਬੰਦੇ ਚੇਂਜ ਆਉਂਦੀ ਰਹਿੰਦੀ ਹੈ। ਤੇ ਇਹ ਖੜੇ ਨੇ ਆਪਣਾ ਸੰਗਰੂਰ ਸੀਟ ਭਗਵੰਤ ਮਾਨ ਦੀ ਆਪਣੀ ਸੀਟ ਸਮਝੀ ਜਾਂਦੀ ਸੀ ਕਿ ਪਿੱਛੇ ਦੋ ਵਾਰ ਉਹ ਬਹੁਤ ਵੱਡੇ ਫਰਕ ਦੇ ਨਾਲ akalidal ਢੀਂਡਸਾ ਨੂੰ, akalidal ਦੇ ਕੈਂਡੀਡੇਟ ਢੀਂਡਸਾ ਨੂੰ ਲੱਖਾਂ ਦੇ ਫਰਕ ਨਾਲ ਜਿਤਾਇਆ, ਮਤਲਬ ਹਰਾਇਆ ਸੀਗਾ। ਤੇ ਪਿੱਛੇ ਜਿਮਨੀ ਚੋਣ ਦੇ ਵਿੱਚ ਇਹਨਾਂ ਦੀ ਪਾਰਟੀ ਹਾਰ, ਕਿਉਂਕਿ ਜਿਹੜੀ ਲੋਕ ਨੇ ਤੇ ਆਪਣੇ ਮਨ ਨਾਲ ਕੰਮਾਂ ਨੂੰ ਦੇਖ ਕੇ ਕਾਰਗੁਜ਼ਾਰੀ ਨਾਲ ਦੇ ਉੱਤੇ ਹੀ ਵੋਟਾਂ ਪਾਉਂਦੇ ਨੇ। ਲੇਕਿਨ ਉੱਥੇ ਹੁਣ ਸੰਗਰੂਰ ਦੇ ਵਿੱਚ ਉੱਥੇ ਗਹਿ ਗਜਾ ਮੁਕਾਬਲਾ, ਲੇਕਿਨ ਜੋ ਹਾਲਾਤ ਜਿਮਨੀ ਇਲੈਕਸ਼ਨ ਦੇ ਵਿੱਚ ਸੀਗੀ ਉਹ ਹਾਲਾਤ ਹੁਣ ਨਹੀਂ ਹੈਗੇ। ਉਦੋਂ ਇਹ ਟੱਕਰ ਦੇ ਵਿੱਚ ਸੀਗੇ, ਹਾਰ ਜਿੱਤ ਵੀ ਹਜ਼ਾਰਾਂ ਦੇ 5-7 ਹਜ਼ਾਰ ਦੇ ਉੱਤੇ ਹੀ ਹੋਈ ਸੀਗੀ, ਪਰ ਹੁਣ ਇਹ ਪਛੜੇ ਨਜ਼ਰ ਆ ਰਹੇ ਨੇ ਤੀਜੇ। ਤੇ ਹੁਣ ਚੌਥਾ ਜਿਹੜਾ ਕੈਂਡੀਡੇਟ ਹੈ, ਹਾਲਾਂਕਿ ਉਹ ਸਿਆਸਤ ਦੇ ਵਿੱਚ ਨਹੀਂ ਆਇਆ, ਨਵਾਂ ਸਿਆਸਤ ਉਹਦੇ ਵਾਸਤੇ ਇੱਕ ਨਵੀਂ ਚੀਜ਼ ਹੈ, ਪਰ ਉਹ ਦੁਬਈ ਤੋਂ ਧਾਰਮਿਕ ਮਸਲਿਆਂ ਨੂੰ ਲੈ ਕੇ ਦੁਬਈ ਆਇਆ, ਪੰਜਾਬ ਆ ਕੇ ਉਹਨਾਂ ਨੇ ਭਿੰਡਰਾਂਵਾਲਾ ਦੇ ਪਿੰਡੋਂ ਜਾ ਕੇ ਆਪਣੀ ਮੁਹਿੰਮ ਸ਼ੁਰੂ ਕੀਤੀ, ਆਓ ਸਿੰਘ ਸਜਾਓ, ਨਸ਼ੇ ਛਡਾਓ, ਲੋਕ ਸੁਧਾਰਾਂ ਵਾਸਤੇ ਕੀਤੀ। ਲੇਕਿਨ ਕੰਮ ਕਰਦੇ ਕਈ ਵਾਰ ਬੰਦੇ ਤੋਂ ਕਈ ਬੰਦੇ ਇਸ ਦੇ ਨਾਲ ਹੋ ਜਾਂਦੀਆਂ, ਪੁਲਿਸ ਦੇ ਨਾਲ ਅਜਨਾਲਾ ਥਾਣੇ ਦੇ ਹੋਇਆ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਕਈ ਇਹਨਾਂ ਦੇ ਖਿਲਾਫ ਪਰਚੇ ਦਰਜ ਹੋਏ। ਲੇਕਿਨ ਜਦੋਂ ਇਹ ਪੁਲਿਸ ਦੇ ਹੱਥ ਨਾ ਲੱਗੇ ਤਾਂ ਇਹਨਾਂ ਦੇ ਖਿਲਾਫ 2-3 ਮਹੀਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹੇ। ਅਖੀਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ, ਉੱਥੋਂ ਉਹਨਾਂ ਨੇ ਪੇਪਰ ਭਰੇ, ਇਹਨਾਂ ਦੇ 7, 9, 10, ਉੱਥੋਂ ਉਹਨਾਂ ਨੇ ਆਪਣੇ ਪੇਪਰ ਭਰੇ। ਇਹਨਾਂ ਦੇ ਪੇਪਰ ਭਰਨ ਦੇ ਨਾਲ ਜਿਹੜਾ ਗਰਮ ਦਲ ਦੇ ਇਹਨਾਂ ਦੇ ਵਰਕਰ ਸੀ, ਕਿਉਂਕਿ ਬਾਰਡਰ ਦਾ ਇਲਾਕਾ ਖਡੂਰ, ਸਿੱਖੀ ਜਜ਼ਬਾ ਲੋਕਾਂ ਦੇ ਵਿੱਚ ਬਹੁਤ ਹੈ ਤੇ ਸਿੱਖੀ ਚਾਹੁੰਦੇ ਵੀ ਨੇ ਲੋਕ, ਪਰਿਵਾਰ ਆਪਣੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਨਸ਼ਿਆਂ ਤੋਂ ਰਾਹਤ ਕਰਨ ਲਈ, ਇਸ ਲਈ ਇਹਨੇ ਜੋ ਮੁਹਿੰਮ ਸ਼ੁਰੂ ਕੀਤੀ, ਉਹ ਮੁਹਿੰਮ ਅੱਧ ਵਿਚਾਲੇ ਹੀ ਰਹਿ ਗਈ ਹੈ। ਲੋਕ ਯਾਦ ਕਰਦੇ ਨੇ ਕਿ ਜੇ ਹੋਰ ਅੰਮ੍ਰਿਤਪਾਲ ਬਾਹਰ ਹੁੰਦੇ ਸ਼ਾਇਦ ਸਾਡਾ ਬੇਟਾ ਇਸ ਲਈ ਇਹਨਾਂ ਦਾ ਉਹ ਸੀਟ ਤੋਂ ਖੜਾ ਹੋਣਾ, ਉਹ ਸਮਝੂਗਾ ਵੀ ਉਸ ਇਲਾਕੇ ਵਿੱਚ ਇੱਕ ਖੁਸ਼ੀ ਦੀ ਲਹਿਰ। ਉੱਥੇ ਜਿੰਨੇ ਜਿੰਨੇ ਗੁਰਦੁਆਰਾ ਸਿੰਘ ਸਭਾਵਾਂ ਨੇ ਜਾਂ ਹੋਰ ਅਲੱਗ-ਅਲੱਗ ਜਥੇਬੰਦੀਆਂ, ਉਹਨਾਂ ਤਕਰੀਬਨ ਸਾਰਿਆਂ ਨੇ ਹੀ ਇਹ ਫੈਸਲਾ ਕਿ ਅਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਬੈਠੇ ਹੀ ਵੱਡੇ ਫਰਕ ਦੇ ਨਾਲ ਜਿਤਾਵਾਂਗੇ। ਜਿੱਥੇ ਬਾਕੀ ਸਾਡੇ ਆਪਾਂ ਤਿੰਨ ਲੀਡਰਾਂ ਦੀ ਗੱਲ ਕੀਤੀ ਆ, ਉਹ ਪਿੱਛੇ ਜਾ ਰਹੇ ਨੇ, ਲੇਕਿਨ ਇਹ ਸਾਰਿਆਂ ਤੋਂ ਅੱਗੇ ਜਾ ਰਹੇ ਨੇ, congress ਤੋਂ, ਆਮ ਆਦਮੀ ਪਾਰਟੀ ਤੋਂ, ਪਾਰਟੀ ਤੋਂ ਵੀ। ਬਾਕੀ ਦੇਖੋ ਜਿਹੜੀ ਇਹਨਾਂ ਦੀ ਇਸ ਟਾਈਮ ਦੇ ਟੈਸਟ ਪੋਲ ਦੇ ਵਿੱਚ ਵੱਧ ਪਰਸੈਂਟੇਜ ਮਿਲ ਰਹੀ ਹੈ, ਇਹਨੂੰ ਇਹ ਜਾਰੀ ਰੱਖ ਸਕਣਗੇ ਜਾਂ ਨਹੀਂ, ਕਿਉਂਕਿ ਪਰ ਲੋਕਾਂ ਦੀ ਸਿੰਪਥੀ, ਇਹ ਕੁਦਰਤੀ ਗੱਲ ਹੈ, ਜਦੋਂ ਕਦੋਂ ਕਿਸੇ ਇਨਸਾਨ ਦੇ ਉੱਤੇ ਤਾਂ ਪਬਲਿਕ ਨਾਲ ਖੜਦੀ ਹੈ। ਤੇ ਖਾਸ ਕਰਕੇ ਪੰਜਾਬ ਦਾ ਇਤਿਹਾਸ ਵੀ ਦੱਸਦਾ ਕਿ ਹਮੇਸ਼ਾ ਇਹ ਉਹਨਾਂ ਲੋਕਾਂ ਦੀ ਮਦਦ ਕਰਦੇ ਜਿਹੜੇ ਲੋਕਾਂ ਦੇ ਲਈ ਮਰਦੇ ਨੇ, ਲੋਕਾਂ ਲਈ ਕੰਮ ਕਰਦੇ ਨੇ, ਲੋਕਾਂ ਲਈ ਤਸੀਹੇ, ਲੋਕਾਂ ਲਈ ਆਪਣੀ ਜਾਨ, ਲੋਕ ਉਹਨਾਂ ਦੇ ਨਾਲ ਖੜ ਕੇ ਉਹਨਾਂ ਦਾ ਅਹਿਸਾਨ ਉਤਾਰਨ ਦੀ ਕੋਸ਼ਿਸ਼। ਇਹੀ ਹੁਣ ਮੌਕਾ ਉਹਨਾਂ ਵਾਸਤੇ। ਬਾਕੀ ਜੋ ਟੱਕਰ ਹੈ ਉਹ ਤੁਹਾਡੇ ਸਾਹਮਣੇ ਫਸਵੀਂ, ਕੋਈ ਵੀ ਆਪਣੀ ਜਾਨ ਤੋਂ ਘੱਟ ਨਹੀਂ ਗੁਜ਼ਾਰਦਾ, ਵੱਧ ਤੋਂ ਵੱਧ ਕਨਵੈਂਸ, ਵੱਧ ਤੋਂ ਵੱਧ ਲੋਕਾਂ ਤੱਕ ਵੀ, ਵੱਧ ਤੋਂ ਵੱਧ ਉਹਨਾਂ ਨੂੰ ਸਹੂਲਤਾਂ ਦੇਣ ਦੇ ਦਾਅਵੇ ਕਰਦਾ ਹੈ, ਲੇਕਿਨ ਸਾਰਾ ਕੁਝ ਉਸ ਵਾਹਿਗੁਰੂ ਦੇ ਹੱਥ ਦੇ ਵਿੱਚ। ਇਹ ਦੇਖਣਾ ਕਿ ਦਿਨ ਸਾਰੇ 15 ਰਹਿ ਗਏ ਨੇ, ਇਹਨਾਂ ਦੇ ਵਿੱਚ ਹੋਰ ਕਿੰਨਾ ਕੁ ਜ਼ੋਰ ਪਊ।
ਖਾਨਪੁਰ ਸਾਹਿਬ, ਜਿਵੇਂ ਕਹਿੰਦੇ ਨੇ ਕਿ ਇੱਕ ਲਹਿਰ ਚੱਲਦੀ ਹੁੰਦੀ ਹੈ, ਜਿਵੇਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸੀ ਤੇ ਉਸ ਤੋਂ ਬਾਅਦ ਜਿਮਨੀ ਚੋਣ ਹੁੰਦਾ ਹੈ, ਸਿਮਰਨਜੀਤ ਸਿੰਘ ਮਾਨ ਦੀ ਸੀਗੀ, ਉਹ ਵੀ ਜਿੱਤ ਜਾਂਦੇ ਆ। ਉਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੀ ਲਹਿਰ ਚੱਲ ਰਹੀ ਹੈ। ਤੇ ਜੇਕਰ ਪੰਥਕ ਦੀ ਗੱਲ ਕਰੀਏ ਤਾਂ ਪੰਥਕ ਤਾਂ ਸ਼੍ਰੋਮਣੀ akalidal ਬਾਦਲ ਵੀ ਆਪਣੇ ਆਪ ਨੂੰ ਕਹਿੰਦਾ ਹੈ, ਪਰ ਜਿਹੜੀ ਲਹਿਰ ਦੀ ਗੱਲ ਕੀਤੀ ਜਾਵੇ ਤਾਂ ਉਹ ਲਹਿਰ ਦਾ ਪ੍ਰਭਾਵ ਜ਼ਰੂਰ ਹੁੰਦਾ ਹੈ ਕਿ ਜਿਹੜੀ ਇੱਕ ਪਾਸੇ ਨੂੰ ਚੱਲਦੀ ਹੈ ਤਾਂ ਲੋਕ ਉਧਰ ਨੂੰ ਹੋ ਜਾਂਦੇ ਆ। ਹੁਣ ਅੰਮ੍ਰਿਤਪਾਲ ਦੀ ਜਿਸ ਤਰੀਕੇ ਨਾਲ ਚੱਲਦੀ ਹੈ, ਇਹ ਲਹਿਰ ਕਿਵੇਂ ਚੱਲਦੀ ਹੈ, ਕਿਸ ਤਰੀਕੇ ਦਾ ਪ੍ਰਭਾਵ ਹੈ, ਇਹ ਪ੍ਰਭਾਵ ਬਣਦਾ ਕਿਵੇਂ ਹੁੰਦਾ ਹੈ, ਇਹ ਕਲੀਅਰ ਕਰੋ।
ਚੱਠਾ ਸਾਹਿਬ, ਦੇਖੋ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਕਿ ਪੰਥਕ ਪਾਰਟੀ ਨਾਲ ਸ਼੍ਰੋਮਣੀ akalidal ਵੀ ਪੰਥਕ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਚ ਹੋਂਦ 'ਚ ਆਈ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਕਮੇਟੀ ਨੂੰ ਕਾਇਮ ਕੀਤਾ। ਉਸ ਤੋਂ ਬਾਅਦ akalidal ਬਣਿਆ, akalidal ਵੀ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੀ ਰਾਖੀ ਦੇ ਲਈ ਬਣਿਆ, ਉਹ ਵੀ ਧਾਰਮਿਕ ਸੀ। ਉਸ ਤੋਂ ਬਾਅਦ ਹੋਰ ਵੀ ਬਹੁਤ ਦਲ ਬਣੇ। ਉਸ ਤੋਂ ਬਾਅਦ ਜਦੋਂ ਸਿਆਸਤ ਧਰਮ ਦੇ ਵਿੱਚ ਖੁੱਭ ਜਾਂਦੀ ਹੈ, ਉਦੋਂ ਧਰਮ ਦਾ ਨੁਕਸਾਨ, ਪਰ ਅਸੀਂ ਬਹੁਤ ਵੱਡਾ ਨੁਕਸਾਨ ਧਰਮ ਦਾ, ਕਿਉਂਕਿ ਸਿਆਸੀ ਲੋਕਾਂ ਨੂੰ ਧਰਮ ਨਾਲੋਂ ਆਪਣੀ ਕੁਰਸੀ।
ਉਹ ਕੁਰਸੀ ਨਹੀਂ ਜਾਣ ਦਿੰਦੇ, ਧਰਮ ਦਾ ਜੋ ਕੁਛ ਮਰਜ਼ੀ ਦੇਖਿਆ, ਗੁਰੂ ਬੇਅਦਬੀਆਂ ਹੋਈਆਂ, ਅਕਾਲ ਤਖਤ ਸਾਹਿਬ ਢਾਹੇ ਗਏ, ਹੋਰ ਗੁਰਦੁਆਰਿਆਂ ਤੇ ਕਬਜ਼ੇ ਹੋਏ, ਲੇਕਿਨ ਇਹਨਾਂ ਲੀਡਰ, ਪੰਥਕ ਲੀਡਰ ਨੇ ਕਿਸੇ ਦਾ ਵੀ ਕਿ ਇਹਨਾਂ ਦਾ ਕੋਈ ਬਾਲ ਵਿੰਗਾ ਹੋਇਆ, ਕਿ ਇਹਨਾਂ ਦੇ ਪਰਿਵਾਰ ਦਾ ਬੰਦਾ ਕੋਈ ਇਸ ਦੇ ਵਿੱਚ ਉਹਨੇ ਕੁਰਬਾਨੀ ਦਿੱਤੀ, ਲੇਕਿਨ ਕੁਰਸੀਆਂ ਨੂੰ ਹੱਥ ਨਹੀਂ ਛੱਡਿਆ। ਇਸ ਲਈ ਅੰਮ੍ਰਿਤਪਾਲ ਨੂੰ ਕੋਈ ਕੁਰਸੀ ਦੀ ਉਸ ਪਿੱਛੇ ਉਹ ਸਿਆਸਤ ਨਹੀਂ ਆਇਆ ਸੀ ਪੰਜਾਬ 'ਚ, ਉਹ ਧਰਮ ਪ੍ਰਚਾਰ, ਸਿੱਖੀ ਦੇ ਪ੍ਰਚਾਰ ਲਈ ਆਇਆ। ਤੇ ਲੋਕਾਂ ਨੇ ਤਾਂ ਇੱਥੇ ਤੱਕ ਵੀ ਕਹਿਣਾ ਸ਼ੁਰੂ ਕਰਤਾ ਸੀ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦਾ ਦੂਜਾ ਰੂਪ ਹੈ, ਇਹਦੀ ਉਸ ਤਰ੍ਹਾਂ ਦੀ ਉਹ ਲੰਬਾਈ ਹੈ, ਉੱਦਾਂ ਦੀਆਂ ਬਾਹਾਂ ਲੰਬੀਆਂ ਨੇ, ਉੱਦਾਂ ਦੀ ਉਹ ਪੱਗ ਬੰਨ੍ਹਦਾ ਹੈ, ਉੱਦਾਂ ਦੀ ਉਹ ਆਵਾਜ਼ ਹੈ, ਉੱਦਾਂ। ਪਰ ਲੋਕ ਹਮੇਸ਼ਾ ਜਿਸ ਚੀਜ਼ ਦੀ ਕਮੀ ਮਹਿਸੂਸ ਕਰਦੇ ਤੋਂ ਕਮੀ ਪੂਰੀ ਨਾਲ ਰੱਖਦੇ ਨੇ। ਬਾਕੀ ਹਾਰਾਂ ਜਿੱਤਾਂ ਤਾਂ ਇਸ ਡਾਢੇ ਹੱਥ ਵਡਿਆਈ ਉਹਦੇ ਹੱਥ ਵਿੱਚ ਇਹਨੂੰ। ਪਰ ਅੱਜ ਦੇ ਹਾਲਾਤਾਂ ਮੁਤਾਬਕ, ਅੱਜ ਦੇ ਸਮੇਂ ਮੁਤਾਬਕ ਅੰਮ੍ਰਿਤਪਾਲ ਦੇ ਨਾਲ ਖਾਸ ਕਰਕੇ ਨੌਜਵਾਨ, ਬੀਬੀਆਂ ਤੇ ਬਜ਼ੁਰਗ ਪੂਰੇ ਤਨ ਮਨ ਧਨ ਦੇ ਨਾਲ ਉਹਨਾਂ ਦੇ, ਤੇ ਇਹ ਸਮਾਂ ਦੱਸੂਗਾ ਕਿ ਇਹਨਾਂ ਦੀ ਜਿਹੜੀ ਸਪੀਡ ਹੈ ਉਹ ਹੋਰ ਕਿੰਨੀ ਕੁ ਤੇਜ਼ ਹੁੰਦੀ ਹੈ, ਕਿੰਨੀ ਕੁ ਇਹ ਲੋਕਾਂ 'ਚ ਲੋਕਪ੍ਰਿਆ ਹੋ ਕੇ ਸੀਟ ਨੂੰ ਇੱਕ ਪੰਥਕ ਸੀਟ ਬਣਾ ਕੇ ਇਹ ਪਾਰਲੀਮੈਂਟ ਵਿੱਚ ਜਾ ਸਕਦੇ।
ਖਾਲਸਾ ਸਾਹਿਬ, ਜਿਵੇਂ ਤੁਹਾਨੂੰ ਪਤਾ ਹੈ ਕਿ ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ, ਕਹਿੰਦੇ ਕਿ ਅਸੀਂ ਤਾਂ ਸਪੋਰਟ ਸਿੱਧੀ ਕਰਾਂਗੇ ਅੰਮ੍ਰਿਤਪਾਲ ਨੂੰ। ਤਾਂ ਉਹਨਾਂ ਨੇ ਤਾਂ ਸਪੋਰਟ ਕਰਤੀ ਅੰਮ੍ਰਿਤਪਾਲ ਨੂੰ, ਪਰ ਅੰਮ੍ਰਿਤਪਾਲ ਦਾ ਜਾਂ ਉਹਦੇ ਪਰਿਵਾਰ ਦਾ ਕੋਈ ਇਦਾਂ ਦੀ ਸਟੇਟਮੈਂਟ ਨਹੀਂ ਸਾਹਮਣੇ ਆਈ ਕਿ ਉਹਨਾਂ ਨੇ ਫਿਰ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕੀਤੀ ਹੋਵੇ ਕਿ ਇਸ ਸੀਟ ਤੋਂ ਤਾਂ ਚੱਲ ਇਕੱਲਾ ਅੰਮ੍ਰਿਤਪਾਲ ਲੜ ਰਿਹਾ ਸਾਡਾ ਬੱਚਾ, ਤੇ ਬਾਕੀ ਸੀਟਾਂ ਤੋਂ ਤਾਂ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਖੜੇ ਨੇ, ਕਿ ਜੇ ਸਾਡੀ ਸਪੋਰਟ ਕੀਤੀ ਹੈ ਵੀ ਅਸੀਂ ਸਿੱਖ ਸੰਗਤ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਵੀ ਸਪੋਰਟ ਕਰੋ, ਉਦਾਂ ਦੀ ਗੱਲ ਨਹੀਂ ਕੋਈ ਸਾਹਮਣੇ ਆਈ।
ਚੱਠਾ ਸਾਹਿਬ, ਅੰਮ੍ਰਿਤਪਾਲ ਦਾ ਪਰਿਵਾਰ ਕੋਈ ਸਿਆਸੀ ਪਰਿਵਾਰ ਨਹੀਂ। ਇਹ ਗੱਲਾਂ ਸਿਆਸੀ ਪਰਿਵਾਰ ਦੇ ਬੰਦੇ ਹੀ ਸੋਚ ਸਕਦੇ ਆ ਵੀ ਜੇ ਉਹ ਸਾਡੀ ਮਦਦ ਕਰੇ ਤਾਂ ਅਸੀਂ ਬਾਕੀ ਸੀਟ ਦੇ ਮਦਦ, ਕਿਉਂਕਿ ਉਹ ਸਿਆਸਤ ਦੇ ਵਿੱਚ ਨਵੇਂ ਨੇ, ਉਹਨਾਂ ਨੂੰ ਅਜੇ ਸਿਆਸਤ ਦੀ ABC ਦਾ ਵੀ ਨਹੀਂ ਪਤਾ, ਅੜੇ ਦਾ ਵੀ ਨਹੀਂ ਪਤਾ, ਅਲਫ ਬੇ ਦਾ ਵੀ ਨਹੀਂ ਪਤਾ। ਉਹ ਤਾਂ ਇੱਕ ਲੋਕਾਂ ਦਾ ਜੋਸ਼, ਲੋਕਾਂ ਦਾ ਪਿਆਰ, ਲੋਕਾਂ ਦਾ ਉਤਸ਼ਾਹ, ਇੱਕ ਸਰਕਾਰ ਪ੍ਰਤੀ ਨਾਰਾਜ਼ਗੀ ਕਿ ਇੱਕ ਸਿੱਖ ਨੌਜਵਾਨ ਦੇ ਉੱਤੇ NSA ਲਾ ਕੇ ਉਹਨੂੰ ਹਿੰਦੁਸਤਾਨ ਦੀ ਉਸ ਜੇਲ੍ਹ ਵਿੱਚ ਭੇਜਿਆ ਜਿੱਥੇ ਬਹੁਤ ਹੀ ਵੱਡੇ ਕ੍ਰਿਮੀਨਲ ਦੇਸ਼ ਧਰੋਹੀ ਨੂੰ ਭੇਜਿਆ। ਇਸ ਤਰ੍ਹਾਂ ਦੇ ਮਸਲੇ, ਜਿਸ ਤਰ੍ਹਾਂ ਅੰਮ੍ਰਿਤਪਾਲ ਦਾ ਮਸਲਾ ਇਹ ਵੀ ਥਾਣੇ ਦੇ ਉੱਤੇ ਕਬਜ਼ਾ ਕੀਤਾ ਜਾਂ ਥਾਣੇ 'ਚ ਗਏ, ਇੱਦਾਂ ਦੇ ਬਹੁਤ ਸਾਰੇ ਕੇਸ ਹਿੰਦੁਸਤਾਨ ਵਿੱਚ ਹੋਏ ਨੇ। ਥਾਣਿਆਂ ਦੇ ਵਿੱਚ ਅੱਗਾਂ ਵੀ ਲੱਗੀਆਂ ਨੇ, ਹਥਿਆਰ ਵੀ ਖੋਹੇ ਗਏ ਨੇ, ਬੰਦੇ ਵੀ ਮਾਰੇ ਗਏ ਨੇ, ਪਰ ਕਿਸੇ ਉੱਤੇ ਤੇ NSA ਜੇ ਮੈਂ ਸਮਝਦਾ ਜੇ ਬਣੀ ਹੋਈ ਹੈ, ਸਿਰਫ ਸਿੱਖਾਂ ਵਾਸਤੇ ਹੀ ਬਣੀ ਹੋਈ, ਇਹ ਸਿੱਖਾਂ ਦੇ ਹੀ ਲੱਗਦੀ ਹੈ। ਤੁਸੀਂ ਇਤਿਹਾਸ ਕੱਢ ਲਈਏ ਦੇਖ ਲਓ ਕਿ ਜਿੰਨੇ ਦੇ ਉੱਤੇ ਵੀ NSA ਲੱਗੂਗੀ, ਉਹਦੇ ਵਿੱਚ 90% ਸਿੱਖ ਹੋਣਗੇ, ਬਾਕੀ 10% ਬਾਕੀ ਹੋਣਗੇ। ਪਰ ਇਹਦਾ ਕਾਰਨ ਕੀ ਹੈ? ਕਿਉਂਕਿ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ, ਘਰ-ਬਾਰ ਬਰਬਾਦ ਕਰਕੇ ਹਿੰਦੁਸਤਾਨ ਆਜ਼ਾਦ ਕਰਾਇਆ। ਜਿਨ੍ਹਾਂ ਲੋਕਾਂ ਦਾ ਇਸ ਆਜ਼ਾਦੀ ਵਿੱਚ 1% ਵੀ ਦਾਨ ਨਹੀਂ, ਰੋਲ ਨਹੀਂ ਹੈਗਾ, ਦਾਨ ਦਾ ਇੱਕ ਪਾਸੇ ਰੋਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗੇ, ਜਿਨ੍ਹਾਂ ਦੇ ਮਾਂ ਬਾਪ ਵੀ ਇਸ ਵੇਲੇ ਨਹੀਂ ਹੋਏ, ਅੱਜ ਉਹ ਦੇਸ਼ ਦੀ ਕੁਰਸੀਆਂ ਤੇ ਹੁਕਮਰਾਨ ਬਣੇ ਬੈਠੇ ਨੇ। ਤੇ ਉਹਨਾਂ ਲੋਕਾਂ ਦੇ ਉੱਤੇ NSA, ਉਹਨਾਂ ਉੱਤੇ ਅੱਤਵਾਦੀ, ਉਹਨਾਂ ਜਿਨ੍ਹਾਂ ਨੇ ਆਪਣੇ ਸਰਬੰਸ ਲੁਟਾ ਕੇ, ਘਰ-ਬਾਰ ਲੁਟਾ ਕੇ, ਆਪਣੇ ਪਰਿਵਾਰਾਂ ਤੋਂ ਵਿਛੜ, ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆ ਗਏ, ਫਿਰ ਵੀ ਹਿੰਦੁਸਤਾਨ ਦੇ ਨਾਲ ਰਹੇ ਨੇ। ਇਸ ਲਈ ਕਾਨੂੰਨ ਨੂੰ ਬਦਲਣ ਦੀ, ਨੂੰ ਬਦਲ ਕਿ ਇਸ ਤਰ੍ਹਾਂ ਦਾ ਕਾਨੂੰਨ ਹੋਵੇ ਜਿਹੜਾ ਕਿ ਹਿੰਦੁਸਤਾਨ ਦੇ ਹਰ ਨਾਗਰਿਕ ਦੇ ਲਈ ਸਭ ਦੀ ਬਰਾਬਰਤਾ ਦਾ ਹੱਕ ਹੋਵੇ। ਇਹ ਜਿਹੜਾ ਫੈਸਲਾ ਹੈ ਸਾਡੇ ਸਤਿਕਾਰਯੋਗ ਸੁਪਰੀਮ ਕੋਰਟ ਹੀ ਕਰਦੇ, ਉਹਨਾਂ ਨੂੰ ਸੋਚਣਾ ਕਿ ਸਿੱਖਾਂ ਦੇ ਲਈ ਜਿਹੜਾ NSA ਲਾਉਣਾ ਹੈ ਜਾਇਜ਼ ਹੈ। ਜਿਹੜੇ ਹੋਰ ਵੱਡੇ ਵੱਡੇ ਲੀਡਰ ਵੀ ਦੇਖੇ, ਲੀਡਰ ਕੀ ਦੇਸ਼ ਧਰੋਹੀ ਨਹੀਂ ਕਰਦੇ, ਲੀਡਰ ਇਹਨਾਂ ਨਾਲੋਂ ਵੱਧ ਕਰਦੇ ਨੇ। ਉਹਨਾਂ ਦੇ ਬਿਆਨ ਇਹੋ ਜਿਹੇ ਹੁੰਦੇ ਨੇ ਕਿ ਇੱਕ ਬਿਆਨ ਦਿੱਤੇ ਹੋਏ ਨਾਲ ਹਜ਼ਾਰਾਂ ਲੋਕਾਂ ਦੀ ਜਾਤੀ ਦੰਗੇ ਸ਼ੁਰੂ ਹੋ ਜਾਂਦੇ ਨੇ, ਧਾਰਮਿਕ ਮਸਲੇ ਮਤਲਬ ਉਲਝ ਜਾਂਦੇ ਨੇ। ਉਹਨਾਂ ਉੱਤੇ ਕੋਈ ਇੱਦਾਂ ਦਾ ਕਾਨੂੰਨ ਨਹੀਂ ਲਾਗੂ ਹੁੰਦਾ। ਸਿਰਫ ਇੱਕ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ, ਸਿੱਖੀ ਸੋਚ ਵਾਲੇ, ਸਿੱਖੀ ਵਾਲੇ, ਸਿੱਖੀ ਨੂੰ ਪਹਿਰਾ ਦੇਣ ਵਾਲੇ ਲੱਗਦਾ, ਇਹਦੇ ਉੱਤੇ ਸੋਚਣ ਦੀ ਲੋੜ ਹੈ। ਇਸੇ ਲਈ ਉਹ ਖਡੂਰ ਸਾਹਿਬ ਦੇ ਲੋਕ ਇਕੱਠੇ ਹੋ ਕੇ ਉਸ ਨੂੰ ਜੇਲ੍ਹ ਤੋਂ ਕੱਢਣ ਲਈ ਤੇ ਇੱਕ ਸੈਂਟਰ ਸਰਕਾਰ ਨੂੰ ਸਬਕ ਸਿਖਾਉਣ ਦੇ ਲਈ ਹੀ ਇਕੱਠੇ ਹੋਏ ਨੇ ਕਿ ਜੇ ਤੁਸੀਂ NSA ਆਏਂ ਲਾਓਗੇ, ਉਹ ਸਮਾਂ ਜਦੋਂ ਲੋਕ ਆਪਣੇ ਹੱਕ ਲੈਣ ਦੇ ਲਈ ਹਰ ਤਰ੍ਹਾਂ ਦੀ ਕੁਰਬਾਨੀ ਕਰਨ ਲਈ ਨਹੀਂ ਹਟਣਗੇ।
ਬਿਲਕੁਲ ਖੜਪੁਰ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਇਹਨਾਂ ਤਮਾਮ ਜਿਹੜੇ ਮੈਂ ਉਮੀਦਵਾਰਾਂ ਦਾ ਜ਼ਿਕਰ ਕਰਿਆ, ਜਿਹੜੇ ਕਿ ਗਰਮ ਖਿਆਲੀ ਦੇ ਤੌਰ ਤੇ ਉੱਤੇ ਚੋਣ ਲੜ ਰਹੇ ਨੇ, ਉਦਾਂ ਦੀ ਵਿਚਾਰਧਾਰਾ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਤੇ ਚਰਚਾ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦ ਚੱਠਾ ਸਾਹਿਬ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਤਮਾਮ ਵਿਸ਼ੇ ਤੇ ਡੂੰਘਾਈ ਨਾਲ ਚਰਚਾ ਕੀਤੀ ਹੈ। ਉਮੀਦ ਕਰਦਾ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।